ਅਸੀਂ ਦੇਖ ਰਹੇ ਹਾਂ ਕਿ ਪੂਰੇ ਪੰਜਾਬ ਦੇ ਵਿੱਚ ਬਾਰਿਸ਼ ਦਾ ਬਹੁਤ ਭਾਰੀ ਪ੍ਰਕੋਪ ਹੋਇਆ ਹੈ ਤੇ ਬਾਰਿਸ਼ ਦੇ ਚੱਲਦਿਆਂ ਸਮੁੱਚੇ ਪੰਜਾਬ ਵਿੱਚ, ਵੱਖ-ਵੱਖ ਪਿੰਡਾਂ ਵਿੱਚ, ਕਈ ਜ਼ਿਲ੍ਹਿਆਂ ਵਿੱਚ ਫਸਲਵਾੜੀ ਦਾ, ਜਾਨ ਮਾਲ ਦਾ, ਪਸ਼ੂਆਂ ਦਾ ਬਹੁਤ ਜ਼ਿਆਦਾ ਨੁਕਸਾਨ ਹੋਇਆ। ਤੇ ਇਸੇ ਬਾਰਿਸ਼ ਦੇ ਚੱਲਦਿਆਂ ਤਖਤ ਤਖਤ ਸ੍ਰੀ ਕੇਸਗੜ੍ਹ ਸਾਹਿਬ ਸ੍ਰੀ ਅਨੰਦਪੁਰ ਸਾਹਿਬ ਵਿਖੇ ਬਾਬਾ ਗੁਰਦਿੱਤਾ ਜੀ ਦੇ ਸਥਾਨ ਤੇ ਜਦੋਂ ਗੁਰਦੁਆਰਾ ਤੀਰਥ ਸਾਹਿਬ ਨੂੰ ਜਾਂਦੇ ਹਾਂ, ਉਹਦੀ ਦਰਸ਼ਨੀ ਡਿਊਟੀ ਮੇਰੇ ਖਿਆਲ ਦੇ ਵਿੱਚ ਜੇ ਪੰਜ ਚਾਰ ਘੰਟੇ ਮੀਂਹ ਪੈਂਦਾ ਤਾਂ ਦਰਸ਼ਨੀ ਡਿਊਟੀ ਬਿਲਕੁਲ ਢਹਿ ਢੇਰੀ ਹੋ ਜਾਣੀ ਸੀ। ਇੱਥੇ ਦੇ ਇਲਾਕੇ ਦੇ ਨੌਜਵਾਨ, ਸ੍ਰੀ ਅਨੰਦਪੁਰ ਸਾਹਿਬ ਦੇ ਜੋ ਇਲਾਕਾ ਹੈ ਇਹਦੇ ਪਿੰਡਾਂ ਦੇ ਨੌਜਵਾਨ, ਹਿਮਾਚਲ ਦੇ ਨੌਜਵਾਨ ਜੋ ਆਪਣੀਆਂ ਟਰੈਕਟਰ ਟਰਾਲੀਆਂ ਲੈ ਕੇ ਇੱਥੋਂ ਦੇ ਇੰਚਾਰਜ ਸਰਦਾਰ ਸੁਖਬੀਰ ਸਿੰਘ ਕਲਮਾਂ ਦੇ ਇੱਕ ਕਹੇ ਦੇ ਉੱਪਰ ਇਸ ਸਥਾਨ ਤੇ ਪੁੱਜੇ। ਮੇਰੇ ਖਿਆਲ ਦੇ ਵਿੱਚ ਘੱਟੋ ਘੱਟ ਪੰਜਾਹ ਹਜ਼ਾਰ ਬੋਰੀ ਹੈ ਜਿਹੜੀ ਇਸ ਸਥਾਨ ਤੇ ਉਹਨਾਂ ਨੇ ਮਿੱਟੀ ਦੀ ਭਰ ਕੇ ਲਾਈ ਹੈ। ਘੱਟੋ ਘੱਟ ਚਾਰ ਪੰਜ ਸੌ ਟਰਾਲੀ ਲੈ ਕੇ ਉਹ ਆਪ ਆਏ ਨੇ। ਪੰਜ ਛੇ ਸੌ ਨੌਜਵਾਨ ਪਿੰਡਾਂ ਦੇ ਵਿੱਚੋਂ ਆਪਣੇ ਘਰ ਦਾ ਕੰਮ ਛੱਡ ਕੇ ਇੱਥੇ ਪਹੁੰਚਿਆ। ਤੇ ਨਾਲ ਹੀ ਮੈਂ ਬੇਨਤੀ ਇਹ ਕਰਦਾ ਕਿ ਮੈਂ ਧੰਨਵਾਦ ਕਰਦਾ ਬਾਬਾ ਬਚਨ ਸਿੰਘ ਜੀ ਦਿੱਲੀ ਵਾਲਿਆਂ ਦਾ, ਜਿਨ੍ਹਾਂ ਨੇ ਆਪਣੀਆਂ ਤੁਰੰਤ ਮਸ਼ੀਨਾਂ ਭੇਜ ਕੇ ਇਸ ਡੰਗੇ ਦੀ ਜਿਹੜੀ ਸੇਵਾ ਕਰਵਾਈ ਹੈ। ਇਕੱਲਾ ਮੈਂ ਇਹਨਾਂ ਮੁੰਡਿਆਂ ਦਾ ਧੰਨਵਾਦ ਨਹੀਂ ਕਰਦਾ, ਮੈਂ ਬਾਬਾ ਜੀ ਅੱਗੇ ਇਹ ਵੀ ਅਰਦਾਸ ਕਰਦਾ ਕਿ ਜਿਹੜੇ ਮੇਰੇ ਵੀਰ ਨੇ, ਨੌਜਵਾਨ ਨੇ, ਇਹਨਾਂ ਦੀ ਤੰਦਰੁਸਤੀ ਦੀ ਦੁਆ ਵੀ ਕਰਦਾ ਤੇ ਇਹਨਾਂ ਦੀ ਚੜ੍ਹਦੀ ਕਲਾ ਦੀ ਵੀ। ਇਹਨਾਂ ਦੇ ਪਰਿਵਾਰ ਜਿੱਥੇ ਵੀ ਰਹਿੰਦੇ ਨੇ ਆਪਣੇ ਘਰਾਂ ਦੇ ਵਿੱਚ, ਇਹਨਾਂ ਦੇ ਭੈਣ ਭਰਾ ਸੁਖੀ ਵਸਣ, ਤੰਦਰੁਸਤ ਰਹਿਣ, ਇਹਨਾਂ ਦੀ ਲੰਮੀ ਦੁਆ ਲਈ ਅਰਦਾਸ ਹੈ, ਕਿਉਂਕਿ ਇਹ ਆਪਣੇ ਘਰ ਦਾ ਕੰਮ ਛੱਡ ਕੇ, ਆਪਣੇ ਨਿੱਜੀ ਕੰਮ ਛੱਡ ਕੇ ਗੁਰੂ ਸਾਹਿਬ ਦੇ ਸ਼ਰਧਾ ਦੇ ਸਤਿਕਾਰ ਨੂੰ ਮੁੱਖ ਰੱਖਦਿਆਂ ਬਾਬਾ ਗੁਰਦਿੱਤਾ ਜੀ ਦੇ ਸਥਾਨ ਨੂੰ ਇਸ ਸਥਾਨ ਤੇ ਪਹੁੰਚੇ ਨੇ। ਮੇਰੀ ਦਿਲੋਂ ਦੁਆ ਹੈ ਬਾਬਾ ਜੀ ਅੱਗੇ ਕਿ ਇਹਨਾਂ ਦੀਆਂ ਕਮਾਈਆਂ ਦੇ ਵਿੱਚ ਵੀ ਬਰਕਤਾਂ ਪੈਣ, ਕਮਾਈਆਂ ਦੁੱਗਣੀਆਂ ਚੌਗਣੀਆਂ ਹੋਣ, ਕਿਉਂਕਿ ਇਹਨਾਂ ਨੇ ਆਪਣਾ ਦਸਵੰਧ ਕੱਢ ਕੇ ਆਪਣੇ ਗੁਰੂ ਘਰ ਦੇ ਟਰੈਕਟਰ ਲਿਆ ਕੇ ਟਰੈਕਟਰਾਂ ਡੀਜ਼ਲ ਫੂਕਿਆ ਤੇ ਆਪਣਾ ਕੰਮ ਛੱਡ ਕੇ ਆਏ ਨੇ। ਫੇਰ ਇੱਕ ਵਾਰੀ ਮੇਰਾ ਨੌਜਵਾਨ ਵੀਰੋ, ਤੁਹਾਡਾ ਬਹੁਤ ਬਹੁਤ ਧੰਨਵਾਦ ਮੇਰੇ ਵੱਲੋਂ, ਸਮੁੱਚੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ, ਮਾਨਯੋਗ ਪ੍ਰਧਾਨ ਸਾਹਿਬ ਵੱਲੋਂ ਤੇ ਤਖਤ ਸਾਹਿਬ ਦੇ ਪ੍ਰਬੰਧ ਵੱਲੋਂ ਤੁਹਾਡਾ ਧੰਨਵਾਦ ਤੇ ਨਾਲੇ ਬਾਬਾ ਬਚਨ ਸਿੰਘ ਦਿੱਲੀ ਵਾਲਿਆਂ ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੋਲੇ ਸੋ ਨਿਹਾਲ।
ਜੀ ਕਾ ਖਾਲਸਾ, ਵਾਹਿਗੁਰੂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।